ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰੀਏ, ਫਤਿਹ ਦੀ ਸਾਂਝ ਪਾਈਏ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸ਼ਹੀਦ ਸਿੰਘ ਸਭ ਦਾ ਭਲਾ ਕਰਦੇ ਨੇ। ਜਦੋਂ ਵੀ ਸ਼ਹੀਦ ਸਿੰਘਾਂ ਦੇ ਅੱਗੇ ਕੋਈ ਪੁਕਾਰ ਕਰਦਾ ਏ, ਕੋਈ ਆਪਣਾ ਤਰਲਾ ਕਰਦਾ ਏ, ਮਿੰਨਤ ਕਰਦਾ ਏ ਤੇ ਦਿਲੋਂ ਉਹਨਾਂ ਦੀ ਪੁਕਾਰ ਕਰਦਾ ਏ, ਤੇ ਸ਼ਹੀਦ ਸਿੰਘ ਜ਼ਰੂਰ ਬੋਲਦੇ ਨੇ, ਗੁਰੂ ਪਾਤਸ਼ਾਹ ਜੀ ਜ਼ਰੂਰ ਬੋਲਦੇ ਨੇ। ਸਾਧ ਸੰਗਤ ਜੀ, ਹਮੇਸ਼ਾ ਸ਼ਹੀਦ ਸਿੰਘਾਂ ਦੇ ਅੱਗੇ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਜ਼ੋਈਆਂ ਕਰਦੇ ਰਹਿਣਾ ਚਾਹੀਦਾ ਹੈ, ਅਰਦਾਸਾਂ ਕਰਦੇ ਰਹਿਣਾ ਚਾਹੀਦਾ ਹੈ ਕਿ ਸੱਚੇ ਪਾਤਸ਼ਾਹ ਜੀਓ, ਤੁਹਾਡੇ ਬਿਨਾਂ ਸਾਡਾ ਕੋਈ ਆਸਰਾ ਨਹੀਂ, ਦੁਨੀਆ ਤੇ ਕੋਈ ਐਸੀ ਤਾਕਤ ਨਹੀਂ ਜਿਹੜੀ ਸਾਡਾ ਸਾਥ ਦੇ ਸਕੇ, ਸਾਡਾ ਆਸਰਾ ਬਣ ਸਕੇ। ਤੁਹਾਡੇ ਤੋਂ ਬਿਨਾਂ ਕੋਈ ਆਸਰਾ ਨਹੀਂ, ਅਸੀਂ ਬੇਘਰ ਹਾਂ ਤੇ ਸਾਡਾ ਘਰ ਤੁਸੀਂ ਹੋ। ਅਸੀਂ ਤੁਹਾਡੇ ਉੱਪਰ ਟੇਕ ਰੱਖੀ ਹੈ ਤੇ ਤੁਹਾਡੇ ਤੋਂ ਬਿਨਾਂ ਅਸੀਂ ਕਿਸੇ ਦੇ ਅੱਗੇ ਝੁਕ ਨਹੀਂ ਸਕਦੇ, ਕਿਸੇ ਕੋਲੋਂ ਮੰਗ ਨਹੀਂ ਸਕਦੇ। ਸਾਧ ਸੰਗਤ ਜੀ, ਹਮੇਸ਼ਾ ਅਰਦਾਸ ਕਰਨੀ ਹੈ, ਇੱਦਾਂ ਇੰਨੇ ਜ਼ਿਆਦਾ ਭਰੋਸੇ ਦੇ ਨਾਲ ਅਰਦਾਸ ਕਰੀਏ ਉਹਨਾਂ ਦੇ ਅੱਗੇ ਕਿ ਫਿਰ ਅਰਦਾਸ ਜਿਹੜੀ ਆ ਕਬੂਲੀ ਜਾਵੇ, ਇੰਨਾ ਪਰਪੱਕਤਾ ਹੋਵੇ ਸਾਡੀ ਅਰਦਾਸ ਦੇ ਵਿੱਚ ਕਿ ਸੱਚੇ ਪਾਤਸ਼ਾਹ ਸਾਡੇ ਤੇ ਮਿਹਰ ਕਰੋ, ਸਾਡੇ ਹਮੇਸ਼ਾ ਅੰਗ ਸੰਗ ਰਹੋ। ਪਾਤਸ਼ਾਹ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀਓ, ਰੱਖਿਓ ਗਰੀਬ ਦੀ ਲਾਜ, ਨਾ ਕਰਿਓ ਕਿਸੇ ਦਾ ਮੁਹਤਾਜ। ਮੁਹਤਾਜ ਕਰੋ ਉਹਨਾਂ ਦਾ ਜਿਨ੍ਹਾਂ ਦੇ ਨੇਤਰਾਂ 'ਚ ਨਾਮ ਦੀ ਲਾਜ। ਇੱਦਾਂ ਦੀ ਅਰਦਾਸ ਜਦੋਂ ਅਸੀਂ ਕਰਾਂਗੇ ਤੇ ਸਾਡੀਆਂ ਅਰਦਾਸਾਂ ਜ਼ਰੂਰ ਕਬੂਲ ਹੋਣਗੀਆਂ ਤੇ ਸ਼ਹੀਦ ਸਿੰਘ ਜਿਹੜੇ ਨੇ ਫਿਰ ਸਾਡੇ ਅੰਗ ਸੰਗ ਸਹਾਈ ਹੋਣਗੇ, ਤੇ ਹੁੰਦੇ ਵੀ ਨੇ ਤੇ ਹੋ ਵੀ ਰਹੇ ਨੇ। ਅਸੀਂ ਸਾਖੀਆਂ ਸਾਂਝੀਆਂ ਕਰਦੇ ਹਾਂ ਕਿ ਕਿਵੇਂ ਸ਼ਹੀਦ ਸਿੰਘ ਮੇਰੇ ਪਿਆਰੇ ਬਾਬਾ ਜੀ ਅੱਜ ਵੀ ਵਰਤ ਰਹੇ ਨੇ, ਸਭ ਦਾ ਭਲਾ ਕਰਦੇ ਨੇ, ਕਿਉਂਕਿ ਉਹਨਾਂ ਦੀ ਕਾਰ ਹੀ ਭਲਾ ਕਰਨਾ ਹੈ। ਜਦੋਂ ਅਸੀਂ ਆਸਰਾ ਇੱਕ ਤੇ ਰੱਖਦੇ ਹਾਂ, ਟੇਕ ਇੱਕ ਤੇ ਰੱਖਦੇ ਹਾਂ, ਤੇ ਫਿਰ ਸਾਡੀਆਂ ਅਰਦਾਸਾਂ ਕਬੂਲ ਹੁੰਦੀਆਂ ਨੇ। ਪਰ ਜੇ ਸਾਡੇ ਮਾਇੰਡ ਦੇ ਵਿੱਚ ਹਮੇਸ਼ਾ ਇਹ ਰਿਹਾ ਕਿ ਜੇ ਇੱਥੋਂ ਅਰਦਾਸ ਨਾ ਪੂਰੀ ਹੋਈ ਤਾਂ ਮੈਂ ਉੱਥੇ ਜਾਊਂਗਾ, ਉੱਥੋਂ ਪੂਰੀ ਨਾ ਹੋਈ ਤਾਂ ਫਿਰ ਅੱਗੇ ਜਾਊਂਗਾ, ਫਿਰ ਸਾਡੀਆਂ ਅਰਦਾਸਾਂ ਅਧੂਰੀਆਂ ਰਹਿੰਦੀਆਂ ਨੇ। ਸਾਡੀਆਂ ਜ਼ਿਆਦਾਤਰ ਜਿਹੜੀਆਂ ਅਰਦਾਸਾਂ ਅਧੂਰੀਆਂ ਰਹਿਣ ਦਾ ਕਾਰਨ ਹੀ ਇਹ ਆ ਕਿ ਸਾਡੇ ਮਨ ਦੇ ਵਿੱਚ ਪਰਪੱਕਤਾ ਨਹੀਂ, ਸਾਡਾ ਮਨ ਡੋਲਦਾ ਫਿਰਦਾ ਆ, ਮਨ ਅਡੋਲ ਨਹੀਂ। ਤੇ ਸਾਧ ਸੰਗਤ ਜੀ, ਇੰਨੇ ਵਿਸ਼ਵਾਸ ਦੇ ਨਾਲ ਅਰਦਾਸ ਕਰੀਏ ਬਾਬਾ ਜੀ ਦੇ ਚਰਨਾਂ ਦੇ ਵਿੱਚ ਕਿ ਬਾਬਾ ਜੀ ਤੁਹਾਡੇ ਤੋਂ ਬਿਨਾਂ ਕੋਈ ਆਸਰਾ ਹੀ ਨਹੀਂ, ਮੇਰੇ ਤੇ ਜਿਹੜਾ ਕਸ਼ਟ ਆਇਆ ਆ, ਦੁੱਖ ਆਇਆ ਆ, ਤੁਸੀਂ ਹੀ ਠੀਕ ਕਰ ਸਕਦੇ ਹੋ, ਤੁਹਾਡੇ ਤੋਂ ਬਿਨਾਂ ਕੌਣ ਠੀਕ ਕਰੇ? ਹੈ ਐਸਾ ਕੋਈ ਦੁਨੀਆ ਦੇ ਵਿੱਚ ਵੈਦ, ਕੋਈ ਡਾਕਟਰ ਜਾਂ ਕੋਈ ਜਿਹੜਾ ਮੇਰਾ ਰੋਗ ਕੱਟ ਸਕੇ, ਮੇਰਾ ਦੁੱਖ ਕਸ਼ਟ ਕੱਟ ਸਕੇ? ਕੋਈ ਦੁਨੀਆ ਦੇ ਵਿੱਚ ਐਸਾ ਨਹੀਂ ਲੱਭਦਾ। ਜਾ ਕੇ ਭਾਵੇਂ ਤੁਸੀਂ ਦੇਖ ਲਓ ਪ੍ਰੈਕਟੀਕਲ ਕਰਕੇ ਕਿ ਕੋਈ ਹੈ ਜਿਹੜਾ ਰੋਗ ਕੱਟ ਸਕੇ, ਕੋਈ ਗਰੰਟੀ ਚੱਕੇ? ਨਹੀਂ ਹੈ। ਡਾਕਟਰ ਵੀ ਗਰੰਟੀ ਨਹੀਂ ਚੱਕਦੇ। ਡਾਕਟਰ ਕਹਿੰਦੇ ਅਸੀਂ ਕੋਸ਼ਿਸ਼ ਕਰਾਂਗੇ, ਕੋਸ਼ਿਸ਼ ਕਰਾਂਗੇ। ਕੋਈ ਆਪਰੇਟ ਵੀ ਕਰਦੇ ਨੇ, ਉਹਦੇ ਤੋਂ ਪਹਿਲਾਂ ਕੰਡੀਸ਼ਨਸ ਐਂਡ ਟਰਮਸ ਤੁਹਾਨੂੰ ਦੱਸ ਦਿੰਦੇ ਨੇ ਵੀ ਕੁਛ ਵੀ ਹੋ ਸਕਦਾ ਹੈ, ਕਿਉਂਕਿ ਸ਼ੋਰਿਟੀ ਨਹੀਂ ਆ, ਸ਼ੋਰਿਟੀ ਨਹੀਂ ਦਿੰਦੇ। ਪਰ ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਇੱਕ ਚੀਜ਼ ਮੈਂ ਭਰੋਸੇ ਨਾਲ ਬਾਬਾ ਦੀਪ ਸਿੰਘ ਜੀ ਦਾ ਓਟ ਆਸਰਾ ਲੈਂਦੇ ਹੋਏ ਕਹਿ ਸਕਦਾ ਹਾਂ ਕਿ ਇਹ ਸ਼ੋਰਿਟੀ ਆ। ਜਦੋਂ ਮਨ ਦੇ ਵਿੱਚ ਵਿਸ਼ਵਾਸ ਹੋਵੇ, ਸ਼ਰਧਾ ਪਰਪੱਕ ਹੋਵੇ ਨਾ, ਭਰੋਸਾ ਇੰਨਾ ਜ਼ਿਆਦਾ ਹੋਵੇ ਕਿ ਇੱਥੋਂ ਮੇਰਾ ਕਸ਼ਟ ਕੱਟਿਆ ਜਾਣਾ, ਤੇ ਸਾਧ ਸੰਗਤ ਜੀ 101% ਕਸ਼ਟ ਕੱਟਿਆ ਜਾਂਦਾ ਜੀ। ਪਰ ਜੇ ਸਾਡੀਆਂ ਅਰਦਾਸਾਂ ਨਹੀਂ ਸੁਣੀਆਂ ਜਾ ਰਹੀਆਂ, ਕਸ਼ਟ ਨਹੀਂ ਕੱਟੇ ਜਾ ਰਹੇ, ਸੋਚ ਲੈਣਾ ਚਾਹੀਦਾ ਹੈ ਕਿ ਕਿਤੇ ਨਾ ਕਿਤੇ ਕਮੀ ਰਹਿਣ ਡਈ ਆ। ਤੇ ਉਹ ਕਮੀ ਨੂੰ ਕਿਵੇਂ ਦੂਰ ਕਰਨਾ ਹੈ, ਉਹ ਅਸੀਂ ਦੂਰ ਕਰ ਨਹੀਂ ਸਕਦੇ, ਉਹ ਦੂਰ ਵੀ ਬਾਬਾ ਜੀ ਕਰ ਸਕਦੇ ਨੇ। ਜੇ ਉਹ ਕਿਰਪਾ ਕਰਨ ਤੇ ਕਸ਼ਟ ਵੀ ਕੱਟੇ ਜਾਂਦੇ ਨੇ। ਉਹ ਕਿਰਪਾ ਕਰਨ, ਅਰਦਾਸਾਂ ਪੂਰੀਆਂ ਨਹੀਂ ਹੋ ਰਹੀਆਂ, ਜੇ ਉਹ ਕਿਰਪਾ ਕਰਨ ਤੇ ਸਾਡੀਆਂ ਅਰਦਾਸਾਂ ਪੂਰੀਆਂ ਕਰਵਾਉਣ ਲਈ ਸਾਨੂੰ ਜੁਗਤੀਆਂ ਵੀ ਦੱਸ ਦਿੰਦੇ ਨੇ ਤੇ ਸਾਡੀਆਂ ਕਮੀਆਂ ਵੀ ਦੂਰ ਕਰ ਦਿੰਦੇ ਨੇ, ਕਿਉਂਕਿ ਉਹੀ ਸਾਰੇ ਕਰਨ ਵਾਲੇ ਨੇ। ਅਸੀਂ ਤਾਂ ਇੱਕ ਜਿਵੇਂ ਪਤੰਗ ਉੱਡਦੀ ਹੈ, ਉਹਦੇ ਵਿੱਚ ਪਤੰਗ ਦਾ ਕੋਈ ਯੋਗਦਾਨ ਨਹੀਂ, ਉਡਾਉਣ ਵਾਲੇ ਦੇ ਹੱਥਾਂ 'ਚ ਹੈ। ਅਸੀਂ ਤੇ ਤੁਰੇ ਫਿਰ ਰਹੇ ਹਾਂ, ਸਾਡੀ ਜ਼ਿੰਦਗੀ ਅਸੀਂ ਨਹੀਂ ਜਿਉ ਰਹੇ, ਸਾਨੂੰ ਜਿਵੇਂ ਉਹ ਮਾਲਕ ਦਾ ਹੁਕਮ ਹੈ ਅਸੀਂ ਉੱਦਾਂ ਉੱਦਾਂ ਕਰੀ ਜਾ ਰਹੇ ਹਾਂ, ਕਿਉਂਕਿ ਉਹਦੇ ਹੁਕਮ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ। ਤੇ ਸਾਡੇ ਮਾੜੇ ਕਰਮਾਂ ਦੇ ਨਤੀਜੇ ਨੇ ਜਿਹੜੇ ਸਾਡੇ ਤੇ ਕਸ਼ਟ ਆਉਂਦੇ ਨੇ। ਤੇ ਸਾਧ ਸੰਗਤ ਜੀ, ਇਹ ਕਸ਼ਟ ਨੂੰ ਦੂਰ ਵੀ ਫਿਰ ਉਹ ਮਾਲਕ ਆਪ ਹੀ ਕਰਵਾਉਂਦਾ ਹੈ। ਭਰੋਸਾ ਰੱਖਣਾ ਹੈ ਤੇ ਹਮੇਸ਼ਾ ਸ਼ਰਧਾ ਦੇ ਨਾਲ ਬਾਬਾ ਦੀਪ ਸਿੰਘ ਜੀ ਦੇ ਅੱਗੇ, ਗੁਰੂ ਪਾਤਸ਼ਾਹ ਦੇ ਅੱਗੇ ਅਰਦਾਸਾਂ ਅਰਜ਼ੋਈਆਂ ਕਰਦਿਆਂ ਰਹਿਣਾ ਚਾਹੀਦਾ ਹੈ ਕਿ ਬਾਬਾ ਜੀ ਤੁਸੀਂ ਹੀ ਮੇਰਾ ਕਸ਼ਟ ਕੱਟ ਸਕਦੇ ਹੋ, ਤੁਸੀਂ ਮੈਨੂੰ ਤੰਦਰੁਸਤ ਕਰ ਸਕਦੇ ਹੋ। ਤੇ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਕਿਰਪਾ ਕਰਦੇ ਨੇ, ਫਿਰ ਸਭ ਦੇ ਰੋਗ ਦੁੱਖ ਕਸ਼ਟ ਦੂਰ ਕਰਦੇ ਨੇ। ਸਾਧ ਸੰਗਤ ਜੀ, ਅੱਜ ਜਿਹੜੀ ਅਸੀਂ ਸਾਖੀ ਹੱਡ ਬੀਤੀ ਸਾਂਝੀ ਕਰਨ ਲੱਗੇ ਹਾਂ, ਉਹ ਇੱਕ ਵੀਰ ਸੁਣਾਉਂਦਾ ਆ ਕਿ ਉਹਦੇ ਪਰਿਵਾਰ ਦੇ ਵਿੱਚ ਕਿਵੇਂ ਸ਼ਹੀਦ ਸਿੰਘਾਂ ਨੇ ਆਪਣੇ ਪਹਿਰੇ ਲਗਾਏ ਤੇ ਕਿਵੇਂ ਉਹਦੇ ਪਰਿਵਾਰ ਨੂੰ ਇੱਕ ਵੱਡੀ ਮੁਸ਼ਕਲ ਤੋਂ ਬਚਾਇਆ। ਸਾਧ ਸੰਗਤ ਜੀ, ਹੁਣ ਕਈ ਵਾਰੀ ਇੱਦਾਂ ਹੁੰਦਾ ਹੈ ਵੀ ਸਾਡੇ ਉੱਤੇ ਕੋਈ ਵੱਡਾ ਕਸ਼ਟ ਆਉਣਾ ਹੁੰਦਾ ਹੈ, ਪਰ ਬਾਬਾ ਦੀਪ ਸਿੰਘ ਜੀ, ਸ਼ਹੀਦ ਸਿੰਘ ਇੱਦਾਂ ਕਰ ਦਿੰਦੇ ਨੇ ਕਿ ਉਹ ਜਿਹੜੀ ਸੂਲੀ ਤੇ ਜਾਂ ਸੂਲੀ ਹੁੰਦੀ ਹੈ, ਸੂਲੀ ਨੂੰ ਸੂਲ ਕਰ ਦਿੰਦੇ ਨੇ, ਵੱਡੇ ਰੋਗ ਨੂੰ ਛੋਟਾ ਕਰ ਦਿੰਦੇ ਨੇ, ਵੱਡੇ ਕਸ਼ਟ ਨੂੰ ਛੋਟਾ ਕਰਕੇ ਫਿਰ ਕੱਟ ਦਿੰਦੇ ਨੇ। ਤੇ ਸਾਧ ਸੰਗਤ ਜੀ, ਜਿਹੜੀ ਅੱਜ ਅਸੀਂ ਸਾਖੀ ਸਾਂਝੀ ਕਰਨ ਲੱਗੇ ਹਾਂ, ਉਹ ਵੀਰ ਦੱਸਦਾ ਆ ਕਿ ਅਸੀਂ ਪਰਿਵਾਰ ਦੇ ਚਾਰ ਜੀਅ ਹਾਂ, ਮੰਮੀ ਪਾਪਾ, ਮੈਂ ਤੇ ਮੇਰੀ ਭੈਣ। ਕਹਿੰਦਾ ਕਿ ਮੈਂ ਪਰਿਵਾਰ ਵਿੱਚ ਮਤਲਬ ਦੋਨਾਂ ਭੈਣ ਭਰਾਵਾਂ ਚੋਂ ਮੈਂ ਵੱਡਾ ਤੇ ਮੇਰੀ ਭੈਣ ਛੋਟੀ ਸੀ। ਤੇ ਕਹਿੰਦਾ ਕਿ ਮੇਰੀ ਇੱਛਾ ਸੀ, ਮੈਂ ਚਾਹੁੰਦਾ ਸੀ ਕਿ ਮੇਰੀ ਭੈਣ ਦਾ ਜਿਹੜਾ ਵਿਆਹ ਸੀ ਮੇਰੇ ਤੋਂ ਪਹਿਲਾਂ ਹੋਵੇ। ਕਹਿੰਦਾ ਕਿ ਇੱਦਾਂ ਹੁੰਦਾ ਆ, ਸਮਾਂ ਆਉਂਦਾ ਆ ਵੀ ਚਲੋ ਅਸੀਂ ਚੰਗਾ ਰਿਸ਼ਤਾ ਲੱਭਦੇ ਹਾਂ, ਕੋਸ਼ਿਸ਼ ਕਰਦੇ ਹਾਂ ਕਿ ਵਧੀਆ ਰਿਸ਼ਤਾ ਮਿਲ ਜੇ। ਕਹਿੰਦੇ ਗੁਰੂ ਸਾਹਿਬ ਕਿਰਪਾ ਕਰਦੇ ਨੇ, ਇੱਕ ਵਧੀਆ ਰਿਸ਼ਤਾ ਮਿਲ ਜਾਂਦਾ ਆ। ਅਸੀਂ ਮਤਲਬ ਸੋਚ ਲਿਆ ਕਿ ਵਧੀਆ ਹੋਣਾ ਆ, ਜਿਵੇਂ ਅਸੀਂ ਦੇਖਦੇ ਹਾਂ, ਕਿਉਂਕਿ ਕਿਸੇ ਦੇ ਵਿੱਚ ਵੜ ਕੇ ਤੇ ਦੇਖਿਆ ਨਹੀਂ ਜਾਂਦਾ। ਤੇ ਉਹ ਵੀਰ ਕਹਿੰਦਾ ਕਿ ਅਸੀਂ ਰਿਸ਼ਤਾ ਕਰ ਦਿੰਦੇ ਹਾਂ, ਚਲੋ ਵੀ ਇੰਨੀ ਤਰੀਕ ਰੱਖ ਲੈਂਦੇ ਹਾਂ ਕਿ ਚਲੋ ਇੰਨੀ ਤਰੀਕ ਨੂੰ ਅਸੀਂ ਵਿਆਹ ਕਰ ਦਾਂਗੇ, ਅੱਜ ਤੋਂ ਇੰਨੇ ਮਹੀਨੇ ਬਾਅਦ ਵਿਆਹ ਦੀ ਤਰੀਕ ਰੱਖ ਦਿੰਦੇ ਹਾਂ। ਤੇ ਚਲੋ ਕਹਿੰਦਾ ਕਿ ਸਮਾਂ ਗੁਜ਼ਰਦਾ ਆ, ਅਸੀਂ ਪੂਰਾ ਜਿੱਦਾਂ ਉਹ ਕਹਿੰਦੇ ਸੀ ਉੱਦਾਂ ਵਿਆਹ ਕੀਤਾ, ਕਾਫੀ ਖਰਚਾ ਕੀਤਾ ਤੇ ਕਹਿੰਦੇ ਕਿ ਵਧੀਆ ਵਿਆਹ ਕਰਤਾ। ਚਲੋ ਵਿਆਹ ਕੀਤਾ, ਭੈਣ ਜਿਹੜੀ ਆਪਣੇ ਘਰ ਗਈ ਖੁਸ਼ੀ-ਖੁਸ਼ੀ, ਚਾਵਾਂ ਦੇ ਨਾਲ ਅਸੀਂ ਵਿਆਹ ਕੀਤਾ। ਕਹਿੰਦੇ ਕਿ ਕੁਝ ਹੀ ਸਮਾਂ ਵੀ ਗੁਜ਼ਰਦਾ ਆ ਵਿਆਹ ਨੂੰ, ਤੇ ਫਿਰ ਸਾਨੂੰ ਪਤਾ ਲੱਗਦਾ ਹੈ ਕਿ ਜਿਹੜਾ ਲੜਕਾ ਅਸੀਂ ਆਪਣੀ ਧੀ ਵਾਸਤੇ ਦੇਖਿਆ ਸੀ, ਆਪਣੀ ਭੈਣ ਵਾਸਤੇ ਦੇਖਿਆ ਆ, ਉਹ ਲੜਕਾ ਨਸ਼ੇ ਕਰਦਾ ਹੈ। ਤੇ ਨਸ਼ੇ ਵੀ ਬੜੇ ਜ਼ਿਆਦਾ ਕਰਦਾ ਆ। ਤੇ ਇੱਕ ਤੇ ਨਸ਼ੇ ਕਰਦਾ ਆ, ਉੱਪਰੋਂ ਭੈਣ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ ਉਹਨੇ। ਕਿਉਂਕਿ ਜਿਹੜੇ ਨਸ਼ੇੜੀ ਹੁੰਦੇ ਨੇ ਫਿਰ ਸਾਧ ਸੰਗਤ ਜੀ, ਉਹ ਕਿਸੇ ਨੂੰ ਦੇਖਦੇ ਨਹੀਂ ਵੀ ਅੱਗੇ ਮਾਂ ਖਲੋਤੀ ਆ, ਪਿਓ ਖਲੋਤਾ ਜਾਂ ਪਤਨੀ ਆ ਜਾਂ ਭੈਣ ਆ। ਉਹਨਾਂ ਲਈ ਸਿਰਫ ਉਹਨਾਂ ਨੂੰ ਨਸ਼ਾ ਚਾਹੀਦਾ ਆ ਤੇ ਨਸ਼ੇ ਵਾਸਤੇ ਪੈਸਾ ਚਾਹੀਦਾ। ਤੇ ਸਾਧ ਸੰਗਤ ਫਿਰ ਉਹ ਆਪਣੀ ਪਤਨੀ ਕੋਲੋਂ ਪੈਸੇ ਮੰਗਦਾ ਆ। ਵੀਰ ਦੱਸਦਾ ਕਿ ਉਹਦੇ ਕੋਲੋਂ ਪੈਸੇ ਮੰਗਦਾ ਵੀ ਮੈਨੂੰ ਪੈਸੇ ਲਿਆ ਕੇ ਦੇ, ਗਹਿਣੇ ਵੀ ਉਹਦੇ ਵੇਚ ਦਿੰਦਾ ਆ। ਤੇ ਜਦੋਂ ਪੈਸੇ ਨਹੀਂ ਰਹਿੰਦੇ, ਸਭ ਕੁਝ ਵੇਚ ਦਿੰਦਾ ਆ। ਕਹਿੰਦੇ ਸਾਡੀ ਜਿਹੜੀ ਕੁੜੀ ਆ, ਯਾਨੀ ਕਿ ਉਹ ਸਾਨੂੰ ਕੁਛ ਨਹੀਂ ਦੱਸਦੀ, ਸਾਡੀ ਬੇਟੀ। ਮੇਰੀ ਭੈਣ ਕਹਿੰਦਾ ਕਿ ਉਹ ਸਹੀ ਗਈ ਬੜਾ ਚਿਰ, ਪਰ ਜਦੋਂ ਅੰਤ ਹੋ ਗਿਆ ਵੀ ਹੱਥ ਚੁੱਕਣਾ ਸ਼ੁਰੂ ਕਰ ਦਿੱਤਾ, ਮਾਰ ਕੁਟਾਈ ਹੋਣੀ ਸ਼ੁਰੂ ਹੋ ਗਈ, ਕਾਫੀ ਜ਼ਿਆਦਾ ਮਾਰ ਕੁਟਾਈ ਹੋਣੀ। ਕਹਿੰਦੇ ਕਿ ਫਿਰ ਥੱਕ ਹਾਰ ਕੇ ਉਹ ਫੋਨ ਕਰਦੀ ਆ ਕਿ ਮੇਰੇ ਨਾਲ ਆਹ ਹੋਇਆ ਆ। ਤੇ ਕਹਿੰਦੇ ਅਸੀਂ ਪੁੱਛਿਆ ਕਿ ਵੀ ਸ਼ਾਇਦ ਛੋਟੀ ਮੋਟੀ ਲੜਾਈ ਹੋ ਗਈ, ਅਸੀਂ ਸਮਝਾਇਆ। ਕਹਿੰਦੀ ਕਿ ਫਿਰ ਉਹਨੇ ਦੱਸਿਆ ਵੀ ਇਹ ਕੁਛ ਅੱਜ ਹੀ ਨਹੀਂ ਹੋਇਆ, ਇਹ ਜਦੋਂ ਦਾ ਵਿਆਹ ਹੋਇਆ ਕਿ ਵਿਆਹ ਤੋਂ 1 ਮਹੀਨੇ ਤੋਂ ਬਾਅਦ ਸ਼ੁਰੂ ਹੋ ਗਿਆ, ਵੀ ਇਹ ਤਾਂ ਨਸ਼ੇ ਬੜੇ ਕਰਦਾ ਆ, ਸਭ ਕੁਛ ਵੇਚ ਲਿਆ ਇਹਨੇ, ਮੇਰਾ ਗਹਿਣਾ ਨਹੀਂ ਕੋਈ ਛੱਡਿਆ, ਹੁਣ ਸਭ ਕੁਛ ਮੁੱਕ ਗਿਆ ਤੇ ਹੁਣ ਮੈਨੂੰ ਮਾਰਦਾ ਆ ਕਿ ਪੈਸੇ ਮੰਗ, ਪੈਸੇ ਲਿਆ ਕੇ ਆ ਕਿਤੋਂ। ਤੇ ਫਿਰ ਉਹ ਵੀਰ ਦੱਸਦਾ ਹੈ ਕਿ ਮੇਰੀ ਭੈਣ ਜਿਹੜੀ ਅਸੀਂ ਉਹਨੂੰ ਜਾ ਕੇ ਲੈ ਆਉਂਦੇ ਹਾਂ ਤੇ ਵਿਆਹ ਲੈ ਆਉਂਦੇ ਹਾਂ। ਤੇ ਚਲੋ ਫਿਰ ਜਿੱਦਾਂ ਕਹਿੰਦੇ ਕਿ ਉਹ ਕਹਿੰਦੀ ਕਿ ਮੈਂ ਜਾਣਾ ਨਹੀਂ ਆ, ਉਹ ਲੈਣ ਆਉਂਦੇ ਨੇ, ਚਲੋ ਪਰ ਆਪਾਂ ਨਹੀਂ ਭੇਜਦੇ ਕਿ ਮੁੰਡਾ ਨਸ਼ਾ ਛੱਡੇ, ਤੇ ਮੁੰਡਾ ਨਸ਼ੇ ਨਹੀਂ ਛੱਡ ਸਕਦਾ। ਤੇ ਬੜੀ ਕੋਸ਼ਿਸ਼ ਕੀਤੀ, ਚਲੋ ਇੱਕ ਵਾਰੀ ਭੇਜ ਵੀ ਦਿੱਤਾ। ਮੁੰਡਾ ਕਹਿੰਦਾ ਸੀ ਵੀ ਆਪਾਂ ਨਸ਼ਾ ਛਡਾਊ ਕੇਂਦਰ ਭੇਜਿਆ ਆ, ਚਲੋ ਠੀਕ ਹੋ ਜਾਏਗਾ। ਵਿੱਚ ਸਿਆਣੇ ਬੰਦੇ ਨੇ ਪੈ ਕੇ ਚਲੋ ਸਾਡਾ ਰਾਜੀਨਾਮਾ ਕਰਾਤਾ। ਕਹਿੰਦਾ ਕਿ ਭੈਣ ਫਿਰ ਚਲੀ ਗਈ।
ਸਹੁਰੇ ਘਰ। ਤੇ ਕੁਝ ਹੀ ਸਮਾਂ ਲੰਘਦਾ ਆ, ਮੁੰਡਾ ਫੇਰ ਉੱਦਾਂ ਨਸ਼ੇ ਕਰਨੇ ਸ਼ੁਰੂ ਕਰ ਦਿੰਦਾ ਤੇ ਭੈਣ ਫੇਰ ਤੰਗ ਪਰੇਸ਼ਾਨ ਰਹਿਣਾ, ਬਹੁਤ ਤੰਗ, ਰੋਈ ਜਾਣਾ ਉਹਨੇ। ਤੇ ਚੰਗੀ ਭਲੀ ਸਾਡੀ ਹੱਸਦੀ ਖੇਡਦੀ ਭੈਣ ਜਿਹੜੀ ਸੀ ਡਿਪਰੈਸ਼ਨ ਦਾ ਸ਼ਿਕਾਰ ਹੋਣ ਲੱਗ ਗਈ। ਕਹਿੰਦੇ ਕਿ ਅਸੀਂ ਫਿਰ ਕੀ ਕੀਤਾ, ਅਸੀਂ ਹੁਣ ਪੱਕੇ ਤੌਰ ਤੇ ਗਏ ਕਿ ਅਸੀਂ ਹੁਣ ਲੈ ਆਉਣਾ ਹੈ, ਬਸ ਹੁਣ ਭੇਜਣਾ ਨਹੀਂ। ਕਹਿੰਦੇ ਕਿ ਅਸੀਂ ਭੈਣ ਆਪਣੀ ਨੂੰ ਘਰ ਲੈ ਆਏ। ਕਹਿੰਦਾ ਕਿ ਇੱਦਾਂ ਉਹਦੇ ਮੈਂਟਲੀ ਟੌਰਚਰ ਹੋਇਆ ਕਿ ਉਹਦੇ ਮਾਇੰਡ 'ਤੇ ਇੱਦਾਂ ਦੀ ਚੀਜ਼ ਬਹਿ ਗਈ ਕਿ ਉਹ ਡਿਪਰੈਸ਼ਨ 'ਚ ਚਲੀ ਗਈ ਪੂਰੀ ਤਰੀਕੇ ਨਾਲ। ਕਹਿੰਦਾ ਸਾਡੇ ਕਿਸੇ ਨਾਲ ਗੱਲ ਨਾ ਕਰਨੀ ਉਹਨੇ, ਕਿਸੇ ਨਾਲ ਨਾ ਹੱਸਣਾ, ਨਾ ਖੇਡਣਾ, ਨਾ ਖਾਣਾ ਪੀਣਾ, ਤਾਂ ਜੋ ਧੱਕੇ ਨਾਲ ਰੋਟੀ ਖਵਾ ਦੇਣੀ ਇੱਕ ਅੱਧੀ ਖਾ ਲੈਣੀ, ਨਹੀਂ ਤੇ ਕੁਛ ਨਾ ਖਾਣਾ ਉਹਨੇ। ਬਸ ਕਹੀ ਜਾਣਾ ਕਿ ਮੈਨੂੰ ਬਸ ਕਮਰੇ 'ਚ ਦੇ ਦਿਓ, ਕਮਰੇ 'ਚ ਬੈਠੀ ਰਹਿਣਾ, ਮੈਂ ਬਾਹਰ ਨਹੀਂ ਜਾਣਾ, ਮੈਂ ਚਾਨਣਾ ਨਹੀਂ ਦੇਖਣਾ ਚਾਹੁੰਦੀ। ਇੱਦਾਂ ਦਾ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ ਉਹ ਭੈਣ। ਤੇ ਉਹ ਵੀਰ ਉਹਦਾ ਦੱਸਦਾ ਆ ਕਿ ਅਸੀਂ ਬੜੇ ਤੰਗ ਪਰੇਸ਼ਾਨ, ਅਸੀਂ ਵੀ ਦੁਖੀ ਆਪਣੀ ਭੈਣ ਨੂੰ ਦੇਖ ਕੇ ਕਿ ਅਸੀਂ ਤਾਂ ਚਾਵਾਂ ਨਾਲ ਵਿਆਹ ਕੀਤਾ ਸੀ ਵੀ ਇਹ ਕੀ ਖੇਡ ਬਣ ਗਈ। ਤੇ ਕਹਿੰਦਾ ਕਿ ਅਸੀਂ ਬੜਾ ਇਲਾਜ ਕਰਾਇਆ ਪਰ ਕੋਈ ਜ਼ਿਆਦਾ ਫਰਕ ਨਾ ਪਿਆ। ਡਾਕਟਰ ਦਵਾਈਆਂ ਦਿੰਦੇ ਸੀ, ਉਹ ਨੀਂਦ ਦੀਆਂ ਦੇ ਦਿੰਦੇ ਸੀ, ਉਹਦੇ ਨਾਲ ਭੈਣ ਸੁੱਤੀ ਰਹਿੰਦੀ ਸੀ। ਪਰ ਅਸੀਂ ਚਾਹੁੰਦੇ ਸੀ ਕਿ ਨੋਰਮਲ ਹੋਵੇ, ਤੇ ਨੋਰਮਲ ਦਵਾਈਆਂ ਨਾਲ ਕਦੀ ਨਹੀਂ ਸੀ ਉਹਨੇ ਹੋਣਾ। ਅਸੀਂ ਫਿਰ ਅਰਦਾਸਾਂ ਵੀ ਕਰਾਈਆਂ, ਗੁਰੂ ਘਰ ਜਾਣਾ, ਉੱਥੇ ਬਾਬਾ ਜੀ ਨੂੰ ਕਹਿਣਾ ਕਿ ਅਰਦਾਸ ਕਰੋ ਕਿ ਤੰਦਰੁਸਤੀ ਬਖਸ਼ੇ, ਵੀ ਸਾਡੀ ਭੈਣ ਜਿਹੜੀ ਹੱਸੇ ਖੇਡੇ, ਵੀ ਸਾਡੇ ਨਾਲ ਬੋਲੇ ਚਾਲੇ, ਵੀ ਉਹ ਇੱਦਾਂ ਮਤਲਬ ਮੈਂਟਲੀ ਟੌਰਚਰ ਹੋਇਆ ਤੇ ਬਿਮਾਰੀ ਦਾ ਸ਼ਿਕਾਰ ਹੋ ਗਈ ਆ, ਡਿਪਰੈਸ਼ਨ ਦਾ ਸ਼ਿਕਾਰ ਹੋ ਗਈ ਆ। ਤੇ ਸਾਧ ਸੰਗਤ ਫਿਰ ਉਹ ਵੀਰ ਕਹਿੰਦਾ ਕਿ ਅਸੀਂ ਕਾਫੀ ਸਿਆਣਿਆਂ ਕੋਲ ਵੀ ਗਏ, ਸਾਨੂੰ ਜਿੱਥੇ ਦੱਸ ਪੈਂਦੀ ਸੀ ਕਿ ਉਹ ਫਲਾਣਾ ਬਾਬਾ ਆ, ਉਹ ਫਾਂਡਾ ਕਰਦਾ ਆ, ਜਿਹਦੇ ਨਾਲ ਜਿਹੜੇ ਬੰਦੇ ਦਿਮਾਗੀ ਤੌਰ 'ਤੇ ਪਰੇਸ਼ਾਨ ਹੁੰਦੇ ਨੇ ਫਿਰ ਉਹ ਠੀਕ ਹੋ ਜਾਂਦੇ ਨੇ। ਕਹਿੰਦੇ ਪਰ ਸਾਨੂੰ ਕੋਈ ਫਰਕ ਨਾ ਪਿਆ। ਕਾਫੀ ਅਸੀਂ ਧੱਕੇ ਧੌਲੇ ਖਾਧੇ, ਸਾਰਿਆਂ ਨੇ ਮਤਲਬ ਇੱਕ ਆਪਣੀ ਵਾਹ ਲਾ ਲਈ, ਪਰ ਕੋਈ ਫਰਕ ਨਾ ਪਿਆ। ਅਸੀਂ ਵੀ ਥੱਕ ਹਾਰ ਗਏ ਵੀ ਹੁਣ ਕੀ ਕਰੀਏ, ਵੀ ਜਵਾਨ ਭੈਣ ਹੈ ਤੇ ਜਵਾਨ ਬੰਦਾ ਜਦੋਂ ਇੱਦਾਂ ਸੁੱਤਾ ਹੋਵੇ, ਕਮਰੇ 'ਚੋਂ ਨਿਕਲਦਾ ਨਾ ਹੋਵੇ, ਕਿਸੇ ਨਾਲ ਗੱਲਬਾਤ ਨਾ ਕਰਦਾ ਹੋਵੇ, ਖਾਂਦਾ ਪੀਂਦਾ ਨਾ ਹੋਵੇ, ਤੇ ਸੱਚੀ ਇੱਕ ਵਾਰੀ ਦਿਲ ਤੇ ਦੁਖਦਾ ਹੈ। ਤੇ ਉਹ ਵੀਰ ਸੀ, ਭਰਾ ਸੀ, ਕਾਫੀ ਕਹਿੰਦਾ ਮੈਂ ਪਰੇਸ਼ਾਨ ਵੀ ਹੁਣ ਇਹ ਡਿਪਰੈਸ਼ਨ ਜਿਹਦੇ ਨਾਲ ਅਸੀਂ ਵੀ ਤੜਫ ਰਹੇ ਹਾਂ ਬਹੁਤ ਜ਼ਿਆਦਾ। ਤੇ ਸਾਧ ਸੰਗਤ ਉਹ ਵੀਰ ਕਹਿੰਦਾ ਕਿ ਇਸ ਤਰੀਕੇ ਨਾਲ ਅਸੀਂ ਠੋਕਰਾਂ ਖਾ ਖਾ ਕੇ, ਥਾਂ ਥਾਂ 'ਤੇ ਨੱਕ ਰਗੜ ਕੇ, ਇਲਾਜ ਕਰਾ ਕੇ ਥੱਕ ਹਾਰ ਚੁੱਕੇ ਸੀ। ਤੇ ਅਸੀਂ ਹੁਣ ਇਹ ਆਪਣੇ ਆਪ ਨੂੰ ਸਮਝਾਉਣਾ ਸ਼ੁਰੂ ਕਰਤਾ ਸੀ ਕਿ ਸ਼ਾਇਦ ਸਾਡੀ ਜਿਹੜੀ ਭੈਣ ਹੈ ਕਦੀ ਠੀਕ ਨਹੀਂ ਹੋਏਗੀ, ਸਾਨੂੰ ਇਸ ਤਰ੍ਹਾਂ ਹੀ ਉਹਨੂੰ ਦੇਖਣਾ ਪਏਗਾ ਕਿ ਨੋਰਮਲ ਲਾਈਫ ਉਹ ਕਦੀ ਜੀ ਨਹੀਂ ਪਾਏਗੀ। ਕਹਿੰਦਾ ਪਰ ਜਿਵੇਂ ਕਿਸੇ ਇਨਸਾਨ ਦਾ ਪੂਰਬਲਾ ਕਰਮ ਜਾਗਣਾ ਹੁੰਦਾ ਆ ਤੇ ਉਹਨੂੰ ਕੋਈ ਇੱਦਾਂ ਦਾ ਇਨਸਾਨ ਮਿਲ ਜਾਂਦਾ ਹੈ, ਕੋਈ ਰੱਬੀ ਰੂਹ ਮਿਲ ਜਾਂਦੀ ਹੈ ਜੋ ਉਹਨੂੰ ਸਿੱਧਾ ਰਸਤਾ ਦਿਖਾ ਦਿੰਦੀ ਹੈ, ਸਹੀ ਰਸਤੇ 'ਤੇ ਪਾ ਦਿੰਦੀ ਹੈ। ਕਹਿੰਦਾ ਕਿ ਮੇਰੇ ਨਾਲ ਵੀ ਇੱਦਾਂ ਹੋਇਆ। ਮੈਨੂੰ ਕਹਿੰਦਾ ਕਿ ਮੈਂ ਆਪਣੇ ਕਿਸੇ ਫਰੈਂਡ ਦੇ ਘਰ ਕੋਈ ਫੰਕਸ਼ਨ ਸੀ, ਉੱਥੇ ਗਿਆ ਹੁੰਦਾ। ਉੱਥੇ ਮੈਨੂੰ ਮਹਾਂਪੁਰਸ਼ ਕੋਈ ਮਿਲਦੇ ਨੇ, ਉਹਨਾਂ ਦੇ ਘਰ ਆਏ ਹੁੰਦੇ ਨੇ ਤੇ ਮੇਰਾ ਜਿਹੜਾ ਦੋਸਤ ਹੈ ਮੇਰੀ ਇੰਟਰੋਡਕਸ਼ਨ ਉਹਨਾਂ ਨਾਲ ਕਰਾ ਦਿੰਦਾ ਹੈ। ਕਹਿੰਦਾ ਕਿ ਜਦੋਂ ਉਹਨਾਂ ਨਾਲ ਮੈਂ ਥੋੜ੍ਹੀ ਜਿਹੀ ਉਹਨਾਂ ਦੀ ਗੱਲਬਾਤ ਸੁਣੀ ਤੇ ਮੈਨੂੰ ਲੱਗਾ ਕਿ ਇਹ ਮਤਲਬ ਵਧੀਆ ਨੇ, ਯਾਨੀ ਕਿ ਇਹਨਾਂ ਨੂੰ ਗਿਆਨ ਹੈ, ਕੋਈ ਰੱਬੀ ਰੂਹ ਆ। ਤੇ ਕਹਿੰਦਾ ਕਿ ਮੈਂ ਉਹਨਾਂ ਨਾਲ ਇਹ ਵਾਰਤਾਲਾਪ ਦੇ ਵਿੱਚ ਉਹਨਾਂ ਨਾਲ ਇਹ ਗੱਲ ਸਾਰੀ ਆਪਣੀ ਦੱਸਤੀ ਕਿ ਬਾਬਾ ਜੀ ਆਹ ਗੱਲ ਹੈ ਕਿ ਮੇਰੀ ਭੈਣ ਹੈ, ਉਹ ਥੋੜ੍ਹੀ ਡਿਪਰੈਸ਼ਨ ਦਾ ਸ਼ਿਕਾਰ ਹੈ, ਬੜਾ ਇਲਾਜ ਕਰਾਇਆ, ਬਾਬਿਆਂ ਕੋਲ ਵੀ ਗਏ ਤੇ ਬੜਾ ਮਤਲਬ ਕੋਈ ਫਰਕ ਨਹੀਂ ਪਿਆ। ਕਹਿੰਦਾ ਕਿ ਉਹ ਮਹਾਂਪੁਰਸ਼ ਹੱਸ ਕੇ ਕਹਿਣ ਲੱਗੇ ਵੀ ਤੁਸੀਂ ਐਡੇ ਵੱਡੇ ਬਾਬੇ ਨੂੰ ਛੱਡ ਕੇ ਤੁਸੀਂ ਬਾਹਰ ਕਿਉਂ ਧੱਕੇ ਖਾਂਦੇ ਫਿਰਦੇ? ਕਹਿੰਦਾ ਕਿ ਮੈਂ ਪੁੱਛਿਆ ਕਿਹੜੇ ਬਾਬੇ ਦੀ ਗੱਲ ਕਰਦੇ ਹੋ, ਵੀ ਦੱਸੋ ਅਸੀਂ ਉੱਥੇ ਵੀ ਲੈ ਜਾਂਦੇ ਹਾਂ। ਉਹ ਕਹਿੰਦੇ ਕਿ ਜਦੋਂ ਘਰ ਦੇ ਵਿੱਚ ਐਡੀ ਵੱਡੀ ਹਸਤੀ, ਐਡੇ ਵੱਡੇ ਮਹਾਂਪੁਰਸ਼ ਹੋਣ, ਫਿਰ ਬਾਹਰ ਨਹੀਂ ਜਾਈਦਾ। ਕਹਿੰਦੇ ਕਿਹੜੇ ਬਾਬੇ ਵੇ, ਕਿਹੜੇ ਮਹਾਂਪੁਰਸ਼? ਕਹਿੰਦੇ ਕਿ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਤੁਸੀਂ ਉਹਨਾਂ ਦੇ ਦਰ ਤੇ ਆਪਣੀ ਭੈਣ ਨੂੰ ਲੈ ਕੇ ਜਾਓ ਤੇ ਉਹ ਕਿਰਪਾ ਕਰਨਗੇ। ਜੇ ਉਹ ਖੁਸ਼ ਹੋ ਗਏ, ਉਹ ਰਾਜੀ ਹੋ ਗਏ, ਤੇ ਫਿਰ ਤੁਹਾਡੀ ਜਿਹੜੀ ਭੈਣ ਹੈ ਉਹ ਇੰਨੇ ਟਾਈਮ ਤੋਂ ਜੇ ਉਹ ਡਿਪਰੈਸ਼ਨ ਦਾ ਸ਼ਿਕਾਰ ਹੈ, ਕੁਝ ਸੈਕਿੰਡਾਂ ਦੇ ਵਿੱਚ ਉਹ ਠੀਕ ਹੋ ਜਾਏਗੀ। ਅੱਖ ਦੀ ਪਲਕ ਝਮਕਦਿਆਂ ਵੀ ਟਾਈਮ ਲੱਗਦਾ, ਉਸ ਤੋਂ ਪਹਿਲਾਂ ਠੀਕ ਹੋ ਜਾਏਗੀ। ਕਹਿੰਦੇ ਕਿ ਜਦੋਂ ਮੈਂ ਸੁਣਿਆ ਤੇ ਮਨ 'ਚ ਚਾਅ ਵੀ ਹੋਇਆ ਕਿ ਸ਼ਾਇਦ ਹੁਣ ਸਹੀ ਰਾਹ ਲੱਭ ਗਿਆ, ਵੀ ਅਸੀਂ ਉੱਥੇ ਵੀ ਜਾ ਕੇ ਦੇਖਦੇ ਹਾਂ। ਤੇ ਉਹ ਵੀਰ ਕਹਿੰਦਾ ਕਿ ਅਸੀਂ ਫਿਰ ਅਗਲੇ ਦਿਨ ਹੀ ਪਲਾਨ ਬਣਾ ਲੈਂਦੇ ਹਾਂ ਜਾਣ ਦਾ। ਭੈਣ ਨੂੰ ਕਿਸੇ ਤਰੀਕੇ ਨਾਲ ਅਸੀਂ ਬਿਠਾ ਬਠੂ ਕੇ ਕਹਿੰਦਾ ਕਿ ਅਸੀਂ ਕੋਸ਼ਿਸ਼ ਕਰਦੇ ਹਾਂ ਤੇ ਅਸੀਂ ਚੱਲ ਜਾਂਦੇ ਹਾਂ ਗੁਰਦੁਆਰਾ ਟਾਹਲਾ ਸਾਹਿਬ। ਕਹਿੰਦਾ ਕਿ ਟਾਹਲਾ ਸਾਹਿਬ ਜਾਂਦੇ ਹਾਂ, ਉੱਥੇ ਜਾ ਕੇ ਅਰਦਾਸ ਬੇਨਤੀ ਕਰਦੇ ਹਾਂ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਵਿੱਚ, ਤੇ ਉੱਥੇ ਅਰਦਾਸੀ ਸਿੰਘ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਇੱਦਾਂ ਆਹ ਪ੍ਰੋਬਲਮ ਹੈ, ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਕਰ ਦਿਓ ਕਿ ਗੁਰੂ ਸਾਹਿਬ ਕਿਰਪਾ ਕਰਨ, ਬਾਬਾ ਦੀਪ ਸਿੰਘ ਜੀ ਸ਼ਹੀਦੀ ਫੌਜਾਂ ਕਿਰਪਾ ਕਰਨ, ਮੇਰੀ ਭੈਣ ਤੰਦਰੁਸਤ ਹੋ ਜਾਵੇ। ਕਹਿੰਦੇ ਕਿ ਅਰਦਾਸੀ ਸਿੰਘ ਅਰਦਾਸ ਕਰ ਦਿੰਦਾ ਹੈ ਤੇ ਅਸੀਂ ਫਿਰ ਉੱਥੇ ਬੈਠੇ ਹੁੰਦੇ ਹਾਂ, ਬੈਠ ਜਾਂਦੇ ਹਾਂ ਥੋੜ੍ਹਾ ਟਾਈਮ, ਉੱਥੇ ਕੀਰਤਨ ਚੱਲ ਰਿਹਾ ਹੁੰਦਾ, ਕੀਰਤਨ ਸਰਵਣ ਕਰਦੇ ਹਾਂ। ਤੇ ਉਸ ਤੋਂ ਬਾਅਦ ਅਸੀਂ ਬਾਹਰ ਆ ਕੇ ਤੇ ਫਿਰ ਅਸੀਂ ਦੂਜੀ ਸਾਈਡ 'ਤੇ ਜਾਂਦੇ ਹਾਂ, ਜਿੱਥੇ ਇਕੱਠੇ ਅਖੰਡ ਪਾਠ ਸਾਹਿਬ ਰੱਖੇ ਹੁੰਦੇ ਨੇ। ਕਹਿੰਦੇ ਉੱਧਰ ਜਾ ਕੇ ਉੱਥੇ ਵੀ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਤੇ ਲੰਗਰ ਪ੍ਰਸ਼ਾਦਾ ਛਕ ਕੇ ਅਸੀਂ ਘਰ ਆ ਜਾਂਦੇ ਹਾਂ। ਵੀਰ ਕਹਿੰਦਾ ਕਿ ਅਸੀਂ ਘਰ ਆਉਂਦੇ ਹਾਂ, ਪ੍ਰਸ਼ਾਦਾ ਪਾਣੀ ਛਕਦੇ ਹਾਂ ਤੇ ਸੌਂ ਜਾਂਦੇ ਹਾਂ। ਅਗਲਾ ਦਿਨ ਚੜ੍ਹਦਾ ਆ, ਅਗਲਾ ਦਿਨ ਚੜ੍ਹਦਾ ਹੀ ਅਸੀਂ ਆਪਣੀ ਭੈਣ ਦੀ ਆਵਾਜ਼ ਨੂੰ ਸੁਣਿਆ ਬੜਾ ਟਾਈਮ ਹੋ ਗਿਆ ਸੀ। ਤੇ ਜਿਹੜੀ ਭੈਣ ਮੈਂ ਉਹਦੇ ਵੇਖਣ ਜਾਂਦਾ ਆ ਵੀ ਕੀ ਕਰ ਰਹੀ ਆ, ਉੱਠ ਗਈ ਆ। ਕਹਿੰਦਾ ਕਿ ਜਦੋਂ ਮੈਂ ਜਾਂਦਾ ਆ, ਦੇਖਦਾ ਆ ਤੇ ਉਹ ਬੈਠੀ ਹੁੰਦੀ ਆ, ਤੇ ਕਹਿੰਦਾ ਮੈਂ ਉਹਨੂੰ ਪੁੱਛਦਾ ਆ ਵੀ ਤੂੰ ਠੀਕ ਹੈ ਹੁਣ? ਕਹਿੰਦੇ ਕਿ ਉਹ ਮੈਨੂੰ ਕਹਿੰਦੀ, ਮੈਨੂੰ ਕੁਛ ਨਹੀਂ ਕਿਹਾ ਉਹਨੇ, ਨਾ ਹਾਲ ਦੱਸਿਆ ਨਾ ਹਾਲ ਪੁੱਛਿਆ, ਮੈਨੂੰ ਕਹਿੰਦੀ ਕਿ ਮੈਨੂੰ ਉੱਥੇ ਲੈ ਕੇ ਜਾਓ ਜਿੱਥੇ ਕੱਲ੍ਹ ਲੈ ਕੇ ਗਏ ਸੀ। ਤੇ ਕਹਿੰਦਾ ਕਿ ਮੈਂ ਜਾ ਕੇ ਬਾਹਰ ਆਪਣੇ ਮੰਮੀ ਪਾਪਾ ਨਾਲ ਗੱਲ ਕੀਤੀ ਵੀ ਇੱਦਾਂ ਬੋਲੀ ਨਹੀਂ, ਮੈਨੂੰ ਬੜਾ ਖੁਸ਼ੀ ਹੋਈ ਆ ਕਿ ਉਹ ਬੋਲੀ ਹੈ ਤੇ ਮੈਨੂੰ ਕਹਿੰਦੀ ਉੱਥੇ ਲੈ ਕੇ ਜਾਓ। ਤੇ ਉਹ ਵੀਰ ਦੱਸਦਾ ਕਿ ਮੈਂ ਆਪਣੇ ਜਦੋਂ ਪੇਰੈਂਟਸ ਨੂੰ ਇਹ ਚੀਜ਼ ਕਹਿੰਦੇ ਆ ਤੇ ਅਸੀਂ ਉਸੇ ਟਾਈਮ ਹੀ ਤਿਆਰ ਹੋਏ ਤੇ ਅਸੀਂ ਫੇਰ ਲੈ ਗਏ ਉੱਥੇ। ਉੱਥੇ ਜਾਂਦੇ ਹਾਂ, ਉੱਥੇ ਹੱਥ ਜੋੜ ਕੇ ਮੇਰੀ ਭੈਣ ਵੀ ਖੜ੍ਹੀ ਹੁੰਦੀ ਆ, ਅਸੀਂ ਸਾਰੇ ਹੱਥ ਜੋੜ ਕੇ ਅਰਦਾਸ ਕਰ ਰਹੇ ਹੁੰਦੇ ਹਾਂ। ਕਹਿੰਦਾ ਅਚਾਨਕ ਮੇਰੀ ਨਿਗਾਹ ਆਪਣੀ ਭੈਣ ਵੱਲ ਜਾਂਦੀ, ਉਹਦੀ ਅੱਖਾਂ 'ਚੋਂ ਨਾ ਹੰਝੂ ਆ ਰਹੇ ਹੁੰਦੇ ਆ। ਕਹਿੰਦਾ ਕਿ ਮੇਰੇ ਮੋਢੇ ਤੇ ਹੱਥ ਰੱਖਦਾ ਆ ਤੇ ਵੀ ਕੀ ਗੱਲ ਹੋਈ? ਤੇ ਕਹਿੰਦਾ ਕਿ ਮੇਰੇ ਹੱਥ ਸਾਈਡ ਤੇ ਕਰ ਦਿੰਦੀ ਆ ਤੇ ਮੱਥਾ ਟੇਕ ਕੇ ਅਸੀਂ ਬੈਠ ਜਾਂਦੇ ਆ। ਭੈਣ ਵੀ ਮੇਰੇ ਨਾਲ ਬੈਠ ਜਾਂਦੀ ਹੈ ਤੇ ਤੁਰ ਕੇ ਆਰਾਮ ਨਾਲ, ਕਿਸੇ ਨੇ ਹੱਥ ਨਹੀਂ ਰੱਖਿਆ, ਕਿਸੇ ਨੇ ਫੜ ਕੇ ਨਹੀਂ ਲਿਆਂਦਾ, ਆਪ ਦੇਗ ਲਈ, ਦੇਗ ਛਕੀ ਤੇ ਅਸੀਂ ਬਾਹਰ ਜਾਂਦੇ ਆ। ਤੇ ਗੱਡੀ 'ਚ ਬੈਠਿਆਂ ਮੇਰੀ ਮੰਮੀ ਕਹਿੰਦਾ ਸਿਸਟਰ ਦੇ ਨਾਲ ਬੈਠੀ ਹੁੰਦੀ ਆ ਤੇ ਮੈਂ ਤੇ ਪਾਪਾ ਅੱਗੇ ਹੁੰਦੇ ਆ। ਕਹਿੰਦੇ ਕਿ ਅਸੀਂ ਗੱਡੀ ਹਜੇ ਸਟਾਰਟ ਹੀ ਕੀਤੀ ਹੁੰਦੀ, ਜਿਹੜੀ ਮੇਰੀ ਭੈਣ ਹੈ ਉਹ ਧਾਹਾਂ ਮਾਰ ਕੇ ਰੋਈ ਮੰਮੀ ਦੇ ਗਲ ਲੱਗ ਕੇ। ਤੇ ਅਸੀਂ ਬੜਾ ਮਤਲਬ ਮੰਮੀ ਨੇ ਚੁੱਪ ਕਰਾਇਆ ਵੀ ਬੇਟਾ ਕੋਈ ਗੱਲ ਨਹੀਂ, ਠੀਕ ਹੋ ਜਾਣਾ, ਤੂੰ ਠੀਕ ਹੋ ਜਾਣਾ। ਕਹਿੰਦੇ ਕਿ ਇੱਦਾਂ ਚੁੱਪ ਕਰਾਇਆ, ਬੜਾ ਰੋਈ। ਤੇ ਜਦੋਂ ਅਸੀਂ ਘਰ ਜਾਂਦੇ ਹਾਂ, ਘਰ ਜਾ ਕੇ ਅਸੀਂ ਅਰਦਾਸ ਬੇਨਤੀ ਬਾਬਾ ਦੀਪ ਸਿੰਘ ਜੀ ਦੇ ਅੱਗੇ ਕਰਦੇ ਹਾਂ ਤੇ ਵੀ ਭੈਣ ਜਿਹੜੀ ਆ ਬਾਬਾ ਦੀਪ ਸਿੰਘ ਜੀ ਤੁਹਾਡੀ ਕਿਰਪਾ ਦੇ ਨਾਲ ਇੰਪਰੂਵਮੈਂਟ ਹੋਈ ਆ, ਵੀ ਆਪਣਾ ਹੱਥ ਰੱਖਿਓ ਸਿਰ ਤੇ, ਮੇਰੀ ਭੈਣ ਨੂੰ ਤੰਦਰੁਸਤ ਕਰ ਦਿਓ। ਕਹਿੰਦੇ ਕਿ ਇੱਦਾਂ ਫਿਰ ਦਿਨ ਬੀਤਦੇ ਨੇ ਹੌਲੀ ਹੌਲੀ ਤੇ ਅਸੀਂ ਆਪਣੀ ਭੈਣ ਦੇ ਲਾਗੇ ਨਾ ਮੂਲ ਮੰਤਰ ਦਾ ਪਾਠ ਲਾ ਛੱਡਦੇ ਹਾਂ। ਤੇ ਭੈਣ ਜਿਹੜੀ ਆ ਪੜ੍ਹੀ ਲਿਖੀ ਆ ਤੇ ਇੱਕ ਦਿਨ ਉਹ ਆਪੇ ਕਹਿੰਦੀ ਆ ਕਿ ਮੈਨੂੰ ਗੁਟਕਾ ਸਾਹਿਬ ਲੈ ਕੇ ਦਿਓ, ਮੇਰਾ ਜੀਅ ਕਰਦਾ ਕਿ ਮੈਂ ਬਾਣੀ ਪੜ੍ਹਾਂ। ਤੇ ਕਹਿੰਦਾ ਕਿ ਹੌਲੀ ਹੌਲੀ ਇੰਪਰੂਵਮੈਂਟ ਹੁੰਦੀ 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 ਬਿਲਕੁਲ ਸਾਡੀ ਭੈਣ ਜਿਹੜੀ ਆ 9 ਬਾਰ 9 ਤੰਦਰੁਸਤ ਹੋ ਗਈ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ, ਜਿਹੜੀ ਕਿਸੇ ਕੋਲੋਂ ਠੀਕ ਨਹੀਂ ਹੋਇਆ। ਡਿਪਰੈਸ਼ਨ ਇੱਦਾਂ ਦੀ ਇੱਕ ਚੀਜ਼ ਹੈ ਜਿਹਦਾ ਕੋਈ ਇਲਾਜ, ਕੋਈ ਦਵਾਈ ਨਹੀਂ। ਡਾਕਟਰ ਦਵਾਈ ਦੇਣਗੇ, ਨੀਂਦ ਦੀਆਂ ਦੇਣਗੇ। ਟੈਨਸ਼ਨ ਦੀ ਦਵਾਈ ਕੀ ਆ? ਨੀਂਦ ਦੀਆਂ ਗੋਲੀਆਂ। ਪਰ ਜੇ ਅਸਲ ਮਾਇਨੇ ਦੇ ਵਿੱਚ ਕੋਈ ਠੀਕ ਹੋਣਾ ਚਾਹੁੰਦਾ ਹੈ, ਸਭ ਤੋਂ ਵੱਡਾ ਵੈਦ, ਸਭ ਤੋਂ ਵੱਡਾ ਡਾਕਟਰ ਗੁਰੂ ਕੀ ਬਾਣੀ ਹੈ, ਬਾਬਾ ਦੀਪ ਸਿੰਘ ਜੀ ਸ਼ਹੀਦ ਸਿੰਘ ਨੇ। ਉਹਨਾਂ ਦਾ ਲੜ ਫੜ ਲਓ, ਉਹਨਾਂ ਦੇ ਆ ਕੇ ਅੱਗੇ ਪੱਲਾ ਅੱਡ ਲਓ, ਬਾਬਾ ਦੀਪ ਸਿੰਘ ਜੀ ਖੁਸ਼ੀਆਂ ਦੇ ਘਰ ਵਿੱਚ ਆ ਕੇ ਸਭ ਨੂੰ ਖੁਸ਼ੀਆਂ ਨਾਲ ਨਿਵਾਜ ਦੇਣਗੇ। ਸਾਧ ਸੰਗਤ ਜੀ, ਇੱਦਾਂ ਫਿਰ ਉਸ ਭੈਣ ਦਾ ਜਿਹੜਾ ਡਿਪਰੈਸ਼ਨ ਸੀ, ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ, ਸ਼ਹੀਦ ਸਿੰਘਾਂ ਦੀ ਕਿਰਪਾ ਦੇ ਨਾਲ ਬਿਲਕੁਲ ਠੀਕ ਹੋ ਗਿਆ। ਭੈਣ ਉਹ ਆਪਣੇ ਘਰ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਰਹਿ ਰਹੀ ਹੈ। ਤੇ ਉਸ ਭੈਣ ਦਾ ਜਿਹੜਾ ਡਿਪਰੈਸ਼ਨ ਸੀ, ਉਹ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ, ਸ਼ਹੀਦ ਸਿੰਘਾਂ ਦੀ ਕਿਰਪਾ ਦੇ ਨਾਲ ਬਿਲਕੁਲ ਠੀਕ ਹੋਇਆ। ਐਦਾਂ ਸਾਧ ਸੰਗਤ ਜੀ ਸ਼ਹੀਦ ਸਿੰਘ ਕਿਰਪਾ ਕਰਦੇ ਨੇ, ਕਿਸੇ ਨਾ ਕਿਸੇ ਜਰੀਏ ਆਪਣਾ ਪਿਆਰਾ ਭੇਜ ਕੇ ਆਪਣੇ ਦਰ ਤੇ ਬੁਲਾ ਲੈਂਦੇ ਨੇ ਤੇ ਫਿਰ ਸਭ ਦਾ ਭਲਾ ਕਰਦੇ ਨੇ, ਕਿਉਂਕਿ ਉਹਨਾਂ ਦੀ ਕਾਰ ਹੀ ਇਹ ਆ, ਉਹਨਾਂ ਦਾ ਕੰਮ ਹੀ ਦੁਨੀਆ ਦਾ ਭਲਾ ਕਰਨਾ ਹੈ, ਸਭ ਦਾ ਭਲਾ ਕਰਨਾ ਹੈ। ਸੋ ਸਾਧ ਸੰਗਤ ਜੀ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਆਓ ਸ਼ਹੀਦ ਸਿੰਘਾਂ ਦੀ ਵਡਿਆਈ ਕਰੀਏ, ਸ਼ਹੀਦ ਸਿੰਘਾਂ ਦਾ ਨਾਮ ਜਪੀਏ। ਜਪੋ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।